ਚਿੰਤਾ ਦੇ ਬਾਰੇ ਬਹੁਤ ਸਾਰੀਆਂ ਵੀਡੀਓ ਬਣਾ ਚੁੱਕੇ ਹਾਂਗੇ ਆਪਾਂ, ਚਿੰਤਾ ਦੇ ਬਾਰੇ ਬਹੁਤ ਗੱਲਾਂ ਕਰ ਚੁੱਕੇ ਹਾਂ ਵੀ ਟੈਨਸ਼ਨ ਆ ਬਾਈ ਜੀ, ਸਟ੍ਰੈਸ ਆ, ਫਿਰ ਮੈਂ ਸਾਇੰਸ ਵਾਲੇ ਤਰੀਕੇ ਦੱਸਦਾ, CBT ਦੱਸਦਾ। ਪਰ ਅੱਜ ਆਪਾਂ ਇੱਕ ਆਮ ਜਿਹੀ ਗੱਲ ਕਰਦੇ ਹਾਂ ਵੀ ਜਦੋਂ ਚਿੰਤਾ ਬਈ, ਚਿੰਤਾ ਦਾ ਹੱਲ ਕੀ ਆ? ਤੂੰ ਸਿੱਧੀ ਜਿਹੀ ਗੱਲ ਕਰ ਯਾਰ, ਪੜ੍ਹੀਆਂ ਲਿਖੀਆਂ ਜਿਹੀਆਂ ਗੱਲਾਂ ਤਾਂ ਤੂੰ ਬਹੁਤ ਕਰੀ ਜਾਂਦਾ। ਅੱਜ ਆਪਾਂ ਸਿੱਧੀ ਜਿਹੀ ਗੱਲ ਤੋਂ ਗੱਲ ਸ਼ੁਰੂ ਕਰੂੰਗਾ, ਮੈਂ ਥੋੜ੍ਹਾ ਜਿਹਾ ਨੋਟਸ ਬਣਾਏ ਹੋਏ ਨੇ। ਆਪਣੇ ਅਕਸਰ ਕਹਿੰਦੇ ਨੇ ਵੀ ਚਿੰਤਾ ਚਿਖਾ ਸਮਾਨ, ਵੀ ਜਦੋਂ ਚਿੰਤਾ ਸ਼ੁਰੂ ਹੋ ਗਈ ਬਸ ਫਿਰ ਨੈਗੇਟਿਵ ਕੰਮ ਸ਼ੁਰੂ ਹੋ ਗਿਆ, ਤੇ ਜਦੋਂ ਨੈਗੇਟਿਵ ਸ਼ੁਰੂ ਹੋ ਗਿਆ ਕੰਮ ਫਿਰ ਸਮਝ ਲੈ ਪੰਗਾ ਪਿਆ ਕਿ ਪਿਆ ਅੱਜ ਜਾਂ ਕੱਲ੍ਹ ਨੂੰ। ਤਾਂ ਫਿਰ ਇਹਦਾ ਕਰੀਏ ਕੀ ਬਾਈ? ਕਰਨੇ ਦਾ ਕੀ ਆ, ਮਹਾਰਾਜ ਆਪਾਂ ਨੂੰ ਸਾਰਾ ਕੁਝ ਦੱਸ ਕੇ ਗਏ ਨੇ। ਆਪਾਂ ਜੋ ਮਹਾਰਾਜ ਦੇ ਸੁਨੇਹੇ ਨੇ ਉਹ ਅੱਜ ਸਮਝਦੇ ਹਾਂ ਥੋੜ੍ਹੇ ਜਿਹੇ। ਮਹਾਰਾਜ ਨੇ ਪਹਿਲਾਂ ਤਾਂ ਇਹੀ ਕਿਹਾ ਵੀ ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ, ਹੈ ਨਾ। ਤਾਂ ਪਰ ਆਪਾਂ ਇਹ ਚੀਜ਼ਾਂ ਉਦੋਂ ਕਿਉਂ ਨਹੀਂ ਦਿਮਾਗ 'ਚ ਆਉਂਦੀਆਂ ਜਦੋਂ ਸਟ੍ਰੈਸ ਹੁੰਦੀ ਹੈ? ਕਿਉਂਕਿ ਆਪਾਂ ਰਿਲੇਟ ਨਹੀਂ ਕਰਦੇ ਚੀਜ਼ਾਂ ਨੂੰ। ਜੋ ਆਪਣੇ ਨਾਲ ਹੋ ਰਿਹਾ ਹੈ, ਜੋ ਆਲੇ ਦੁਆਲੇ ਹੋ ਰਿਹਾ, ਆਪਾਂ ਉਹਦੇ ਨਾਲ ਉਹਨੂੰ ਰਿਲੇਟ ਨਹੀਂ ਕਰਦੇ ਹੈਗੇ। ਜੇ ਆਪਾਂ ਚੀਜ਼ਾਂ ਨੂੰ ਰਿਲੇਟ ਕਰਕੇ ਦੇਖਣ ਲੱਗ ਜਾਈਏ ਫਿਰ ਗੱਲ ਬਣ ਜੇ। ਚਿੰਤਾ ਦਾ ਭਾਰ ਮੋਢਿਆਂ ਤੇ ਇੰਨਾ, ਕਈ ਵਾਰੀ ਊਈਂ ਗਰਦਨ ਦੁਖੀ ਜਾਂਦੀ ਹੈ, ਊਈਂ ਮੋਢੇ ਦੁਖੀ ਜਾਂਦੇ ਨੇ, ਇੰਨਾ ਲੋਡ ਪੈ ਜਾਂਦਾ ਦਿਮਾਗ ਤੇ, ਫਿਰ ਲੱਗਦਾ ਯਾਰ ਵੀ ਕੁਛ ਵੀ ਚੰਗਾ ਨਹੀਂ ਲੱਗ ਰਿਹਾ, ਸਭ ਕੁਛ ਖਤਮ ਹੈ। ਤਾਂ ਮੈਂ ਤੁਹਾਨੂੰ 10 ਐਗਜ਼ਾਮਪਲਾਂ ਦਿੰਦਾ ਬਹੁਤ ਸੋਹਣੀਆਂ, ਜਿਹੜੀਆਂ ਤੁਸੀਂ ਆਪ ਵਰਤ ਕੇ ਆਪਣੇ ਆਪ ਨੂੰ ਸਮਝਾ ਸਕੋ। ਐਗਜ਼ਾਮਪਲਾਂ ਨੇ ਐਤਕੀ, ਐਤਕੀ ਟਿਪਸ ਨਹੀਂ ਹੈਗੇ। ਪਹਿਲੀ ਐਗਜ਼ਾਮਪਲ ਹੈ ਜਿਹੜੀ, ਉਹ ਇਸ ਤਰੀਕੇ ਨਾਲ ਆ ਵੀ ਤੁਸੀਂ ਇਹ ਸਮਝੋ ਵੀ ਜ਼ਿੰਦਗੀ ਇੱਕ ਦਰਿਆ ਹੈ। ਜੋ ਮਹਾਰਾਜ ਹੈ ਨਾ, ਗੁਰੂ ਸਾਹਿਬ ਨੇ, ਜੋ ਅਕਾਲ ਪੁਰਖ ਹੈ ਜੋ, ਉਹ ਵਹਾਅ ਚਲਾਉਂਦਾ। ਵਹਾਅ ਹੈ ਜਿਹੜਾ ਦਰਿਆ ਦਾ, ਉਹ ਉਹਦੇ ਹੁਕਮ 'ਚ ਹੈ। ਕਿੱਧਰ ਨੂੰ ਦਰਿਆ ਚੱਲੂਗਾ, ਕਿੱਧਰ ਨੂੰ ਮੁੜੂਗਾ, ਕਿੱਥੋਂ ਦੀ ਜਾਊਗਾ, ਕਿਵੇਂ ਹੋਊਗਾ। ਤਾਂ ਤੁਹਾਡੀ ਜ਼ਿੰਦਗੀ ਦਾ ਦਰਿਆ, ਉਹਦਾ ਵਹਾਅ ਉਹ ਪਰਮਾਤਮਾ ਆਪ ਚਲਾ ਰਿਹਾ। ਤਾਂ ਕਦੋਂ ਕਿੱਥੇ ਅੜਿੱਕਾ ਆਊਗਾ, ਕਦੋਂ ਕਿੱਥੇ ਪੱਥਰ ਆਉਣਗੇ, ਕਦੋਂ ਕਿੱਥੇ ਝਾਲ ਆਊਗੀ, ਕਦੋਂ ਕਿੱਥੇ ਉੱਚਾ ਆਊ, ਕਦੋਂ ਕਿੱਥੇ ਨੀਵਾਂ ਆਊ, ਇਹ ਉਹਦੇ ਹੱਥ 'ਚ ਹੈ। ਤੁਹਾਡੇ ਬਸ, ਤੁਸੀਂ ਬਸ ਚੱਲੀ ਜਾਣਾ, ਤੁਸੀਂ ਵਹਿਣਾ, ਕਿੱਧਰ ਨੂੰ ਵਹਿਣਾ ਇਹ ਮਹਾਰਾਜ ਦੇ ਹੱਥ ਹੈ। ਤਾਂ ਇਹ ਮਹਿਸੂਸ ਕਰੋ ਜਿੱਧਰ ਨੂੰ ਵੀ ਜਿਵੇਂ ਜਿਵੇਂ ਪਾਣੀ ਜਾ ਰਿਹਾ ਨਾ, ਵਗ ਰਿਹਾ, ਪਾਣੀ ਦਾ ਕੰਮ ਹੈ ਵਹਿਣਾ, ਤੁਹਾਡੇ ਜੀਵਨ ਦਾ ਕੰਮ ਹੈ ਅੱਗੇ ਅੱਗੇ ਚੱਲਦੇ ਰਹਿਣਾ, ਮੇਰੇ ਜੀਵਨ ਦਾ ਕੰਮ ਹੈ ਅੱਗੇ ਅੱਗੇ ਚੱਲ, ਕਿੱਧਰ ਨੂੰ ਜਾਣਾ ਇਹ ਉਹ ਆਪ ਜ਼ਿੰਮੇਵਾਰ ਆ, ਉਹਦੀ ਮਰਜ਼ੀ ਹੈ, ਆਪਣੀ ਨਹੀਂ। ਦੂਜੀ ਚੀਜ਼ ਜਿਹੜਾ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਐਵੇਂ ਹੈ ਜਿਵੇਂ ਸ਼ੀਸ਼ੇ ਨੂੰ ਪਾਲਿਸ਼ ਮਾਰਦੇ ਹੋਈਏ। ਜਿੰਨੀ ਸ਼ੀਸ਼ੇ ਨੂੰ ਪਾਲਿਸ਼ ਮਾਰਾਂਗੇ ਓਨਾ ਸ਼ੀਸ਼ਾ ਚਮਕੂਗਾ। ਸ਼ੀਸ਼ਾ ਚਮਕਣ ਦੇ ਨਾਲ ਕੀ ਹੋਊਗਾ? ਆਪਦਾ ਮੂੰਹ ਚੰਗਾ ਤੇ ਸਾਫ਼ ਦਿਖੂਗਾ। ਉਵੇਂ ਹੀ ਜਿੰਨਾ ਜ਼ਿਆਦਾ ਸਿਮਰਨ ਕਰਾਂਗੇ, ਜਿੰਨੀ ਜ਼ਿਆਦਾ ਬਾਣੀ ਪੜ੍ਹਾਂਗੇ, ਜਿੰਨਾ ਜ਼ਿਆਦਾ ਰੱਬ ਨਾਲ ਜੁੜਾਂਗੇ, ਓਨਾ ਸ਼ੀਸ਼ਾ ਜਿਹੜਾ ਅੰਤਰਾਤਮਾ ਦਾ ਨਾ, ਅੰਦਰ ਦਾ, ਉਹ ਦਿਖੂਗਾ। ਓਨਾ ਜ਼ਿਆਦਾ ਆਪਦੇ ਅੰਦਰ ਚੰਗੀ ਤਰ੍ਹਾਂ ਨਾਲ ਝਾਕ ਸਕਾਂਗੇ ਤੇ ਸਮਝ ਸਕਾਂਗੇ ਵੀ ਮੇਰੇ ਅੰਦਰ ਕੀ ਚੱਲ ਰਿਹਾ, ਕੀ ਮੈਂ ਸਹੀ ਕਰਨਾ, ਕੀ ਗਲਤ ਕਰਨਾ, ਕਿੱਥੇ ਦਿੱਕਤਾਂ ਨੇ, ਕੀ ਰੌਲੇ ਨੇ। ਤਾਂ ਉੱਥੋਂ ਸਮਝ ਆਉਣੀ ਆ ਮਿੱਤਰੋ ਇਹ ਗੱਲ। ਅਗਲਾ ਪੁਆਇੰਟ, ਇੱਕ ਮੰਜ਼ਿਲ ਆਪਣੀ ਜਿੱਥੇ ਹੈਗਾ ਵੀ ਮਹਾਰਾਜ ਨੂੰ ਪਾਉਣ ਦੀ ਮੰਜ਼ਿਲ ਆਪਣੀ, ਤਾਂ ਉਹ ਜਿਹੜੀ ਪੌੜੀ ਆ, ਅਗਲਾ ਡੰਡਾ ਹੀ ਆਪਾਂ ਨੂੰ ਦਿੰਦਾ ਉਹਦਾ, ਉਦੂੰ ਗਾਹਾਂ ਵਾਲੇ ਨਹੀਂ ਦਿੰਦੇ ਹੈਗੇ। ਤਾਂ ਆਪਣਾ ਫਰਜ਼ ਹੈ ਸਿਰਫ ਅਗਲੇ ਡੰਡੇ ਤੇ ਪੈਰ ਧਰਨ ਦਾ। ਇਹ ਨਹੀਂ ਘਬਰਾਉਣਾ ਵੀ ਇਹ ਰਾਹ ਜਾਂਦਾ ਕਿੱਥੇ ਆ, ਇਹ ਨਹੀਂ ਸੋਚਣਾ ਗਾਹਾਂ ਪਹੁੰਚੂੰਗਾ ਕਿ ਨਹੀਂ।
ਜੇ ਮਹਾਰਾਜ ਵੱਲ ਤੁਸੀਂ ਇੱਕ ਕਦਮ ਵਧਾਓਗੇ, ਮਹਾਰਾਜ ਤੁਹਾਨੂੰ ਕਰੋੜ ਪੈਂਡਾ ਅੱਗੇ ਆ ਕੇ ਆਪ ਲੈ ਕੇ ਜਾਣਗੇ। ਤਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਵੀ ਜਦੋਂ ਸਟ੍ਰੈਸ ਹੈ, ਜਦੋਂ ਚਿੰਤਾ, ਉਦੋਂ ਇੱਕ ਸਟੈਪ, ਇੱਕ ਅਗਲਾ ਸਟੈਪ ਆਪਾਂ ਮਹਾਰਾਜ ਵੱਲ ਨੂੰ ਚੁੱਕਣਾ, ਹੋਰ ਕੁਛ ਨਹੀਂ, ਇੰਨਾ ਹੀ ਕਰਨਾ, ਇੰਨਾ ਸੌਖਾ ਤੇ ਇੰਨੀ ਕੁ ਕੋਸ਼ਿਸ਼ ਕਰਨੀ ਹੈ। ਬਹੁਤਾ ਦੁਨੀਆ ਨੂੰ ਫਿਕਸ ਕਰਨ ਦੀ ਟਰਾਈ ਆਪਾਂ ਕਰਨੀ ਨਹੀਂ ਗਾ, ਮਹਾਰਾਜ ਤੇਰੇ ਹੱਥ। ਅਗਲਾ ਪੁਆਇੰਟ, ਸੰਗਤ ਉਵੇਂ ਹੈ ਜਿਵੇਂ ਇੱਕ ਹਨੇਰੇ ਦੇ ਵਿੱਚ ਲਾਇਆ ਹੋਇਆ ਇੱਕ ਦੀਵਾ। ਪੂਰੇ ਕਮਰੇ 'ਚ ਹਨੇਰਾ ਹੋਵੇ, ਮੋਬਾਇਲ ਫੋਨ ਦੀ ਲਾਈਟ we on ਕਰਦੀ ਨਾ, ਤਾਂ ਹੌਲੀ ਹੌਲੀ ਉਹੀ ਪੂਰੇ ਕਮਰੇ 'ਚ ਚਾਨਣ ਕਰ ਦਿੰਦੀ ਆ। ਸੰਗਤ ਐਂ ਆ, ਜਦੋਂ ਜ਼ਿੰਦਗੀ 'ਚ ਹਨੇਰਾ ਪੂਰਾ ਹੋ ਚੁੱਕਿਆ, ਜ਼ਿੰਦਗੀ ਪੂਰੇ ਸਾਰੇ ਪਾਸਿਓਂ ਘਿਰ ਚੁੱਕੀ ਆ, ਬੱਸ ਹੋਈ ਪਈ ਆ, ਉਦੋਂ ਸੰਗਤ 'ਚ ਜਾ ਕੇ ਤੁਹਾਨੂੰ ਰੋਸ਼ਨੀ ਮਿਲਣੀ ਆ। ਜੇ ਓਵਰ ਥਿੰਕਿੰਗ ਹੋ ਰਹੀ ਹੈ ਤਾਂ ਸੰਗਤ 'ਚ ਨਹੀਂ ਜਾ ਰਹੇ, ਚਿੰਤਾ ਹੋ ਰਹੀ ਹੈ ਤਾਂ ਸੰਗਤ 'ਚ ਨਹੀਂ ਜਾ ਰਹੇ। ਚਲੋ ਫਿਰ ਇਹ ਵੀਡੀਓ 'ਚ ਇੰਨੀ ਚੀਜ਼ ਲੈ ਜਾਓ ਵੀ ਅੱਜ ਤੋਂ ਸੰਗਤ 'ਚ ਜਾ ਕੇ ਬਹਿਣਾ, ਬਾਕੀ ਗੱਲਾਂ ਬਾਅਦ ਦੀਆਂ। ਅਗਲਾ ਪੁਆਇੰਟ, ਮਹਾਰਾਜ ਨੇ ਸ਼ਬਦ ਗੁਰੂ ਆਪਾਂ ਨੂੰ ਦਿੱਤਾ। ਮਹਾਰਾਜ ਨੇ ਕਿਹਾ ਵੀ ਅੱਜ ਤੋਂ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਉਹ ਕੰਪਸ ਹੈ ਜਿਹੜੀ ਆਪਾਂ ਨੂੰ ਡਾਇਰੈਕਸ਼ਨ ਦਿੰਦੀ ਹੈ। ਜਿਵੇਂ ਕੰਪਸ ਆਪਾਂ ਨੂੰ ਦੱਸਦਾ ਵੀ ਨਾਰਥ ਕਿੱਧਰ ਆ, ਤੁਸੀਂ ਕਿੱਧਰ ਨੂੰ ਜਾਣਾ, ਬਾਣੀ ਪੜ੍ਹਦੇ ਹਾਂ, ਮਹਿਸੂਸ ਕਰਦੇ ਹਾਂ, ਤਾਂ ਆਪਾਂ ਨੂੰ ਉਹ ਡਾਇਰੈਕਸ਼ਨ ਉੱਥੋਂ ਮਿਲਦੀ ਹੈ। ਤਾਂ ਮਹਾਰਾਜ ਨਾਲ ਗੱਲਾਂ ਕਰਨੀਆਂ ਨਾ, ਜਿਹੜੀਆਂ ਕਹਿੰਦੇ ਮਹਾਰਾਜ ਨਾਲ ਮੈਂ ਗੱਲਾਂ ਕਰਨੀਆਂ, ਉਹ ਗੁਰਬਾਣੀ ਦੇ ਥਰੂ ਹੀ ਹੋ ਸਕਦੀਆਂ ਨੇ। ਤੇ ਜੇ ਬਾਣੀ ਨਹੀਂ ਪੜ੍ਹਦੇ, ਟਿਕਟੋਕ 'ਤੇ 6-6 ਘੰਟੇ ਲੱਗੇ ਹੋਏ ਹੋ ਤੇ ਓਵਰ ਥਿੰਕਿੰਗ ਵੱਧ ਰਹੀ ਹੈ, ਸੁਸਾਈਡ ਕਰਨ ਦਾ ਮਨ ਬਣੀ ਜਾਂਦਾ, ਲੋਡ ਇੰਨਾ ਵਧਿਆ ਪਿਆ, ਤਾਂ ਬਾਣੀ ਪੜ੍ਹਨੀ ਸ਼ੁਰੂ ਕਰੋ, ਮਹਿਸੂਸ ਕਰਨੀ ਸ਼ੁਰੂ ਕਰੋ, ਅਰਥ ਪੜ੍ਹਨੇ ਸ਼ੁਰੂ ਕਰੋ। ਹੌਲੀ ਹੌਲੀ ਚੀਜ਼ਾਂ ਧਿਆਨ 'ਚ ਆਉਣਗੀਆਂ ਤੇ ਫਿਰ ਐਨ ਗੱਲ ਬਣਦੀ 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 ਬਣੂਗੀ ਤੇ ਮਹਾਰਾਜ ਦੀ ਕਿਰਪਾ ਅਪਾਰ ਹੋਊਗੀ। ਅਗਲਾ ਪੁਆਇੰਟ, ਜਦੋਂ ਆਪਾਂ ਗੁਰੂ ਘਰ ਜਾਂਦੇ ਆਗੇ, ਉੱਥੇ ਜੇ ਆਪਾਂ ਸਿਰਫ ਅਰਦਾਸ ਦੇ ਟਾਈਮ 'ਤੇ ਪਹੁੰਚੀਏ ਤਾਂ ਇੰਨਾ ਹੁੰਦਾ ਚਲੋ ਸ਼ੁਕਰ ਹੈ ਯਾਰ ਅਰਦਾਸ ਦੇ ਟਾਈਮ 'ਤੇ ਆ ਗਏ। ਪਰ ਜੇ ਆਪਾਂ ਸ਼ੁਰੂ ਤੋਂ ਬੈਠੇ ਹੋਈਏ, ਉੱਥੇ ਪੂਰਾ ਕੀਰਤਨ ਸੁਣਿਆ ਹੋਵੇ, ਪੂਰੀ ਕਥਾ ਸੁਣੀ ਹੋਵੇ, ਫਿਰ ਅਰਦਾਸ 'ਚ ਖੜ੍ਹੇ ਹੋਈਏ, ਫਿਰ ਜਿਹੜਾ ਸਵਾਦ ਹੈ ਨਾ ਉਹ ਵੱਖਰਾ ਹੁੰਦਾ। ਜ਼ਿੰਦਗੀ ਵੀ ਇਹੀ ਹੈ। ਜ਼ਿੰਦਗੀ 'ਚ ਵੀ ਆਪਾਂ ਸਿਰਫ ਅਰਦਾਸ ਵਾਲੇ ਟਾਈਮ 'ਤੇ ਜਦੋਂ ਬਿਪਤਾ ਪੈ ਗਈ, ਜਦੋਂ ਪੰਗਾ ਪੈ ਗਿਆ, ਉੱਥੇ ਜਾ ਕੇ ਅਰਦਾਸ ਕਰਨੀ, ਮਹਾਰਾਜ ਹੁਣ ਠੀਕ ਕਰ ਦੇ, ਤਾਂ ਅੰਦਰੋਂ ਗਿਲਟ ਤਾਂ ਫੀਲ ਹੁੰਦਾ ਨਾ। ਜ਼ਿੰਦਗੀ ਦੇ ਵਿੱਚ ਵੀ ਸ਼ੁਰੂ ਤੋਂ ਪ੍ਰੋਗਰਾਮ ਦੇ ਵਿੱਚ ਬਹਿਣ ਦੀ ਆਦਤ ਹੋਵੇ, ਸ਼ੁਰੂ ਤੋਂ ਪ੍ਰੋਗਰਾਮ ਦੇ ਵਿੱਚ ਬਾਣੀ ਸੁਣਨ ਦੀ, ਪੜ੍ਹਨ ਦੀ, ਸੇਵਾ ਕਰਨ ਦੀ ਆਦਤ ਬਣ ਜਾਏ, ਨਿਤਨੇਮ ਕਰਨ ਦੀ ਆਦਤ ਬਣ ਜਾਏ, ਫਿਰ ਜਦੋਂ ਅਰਦਾਸ ਕਰਾਂਗੇ ਨਾ, ਫਿਰ ਉਹ ਮਹਿਸੂਸ ਹੋਊਗੀ ਜਿਹੜੀ ਉਹਦਾ ਜਿਹੜਾ ਕੰਫਰਟ ਲੈਵਲ ਹੋਊ ਆਪਣੇ ਅੰਦਰ, ਉਹ ਅਰਦਾਸ ਕਰਨ ਵੇਲੇ ਵੀ ਸਭ ਠੀਕ ਹੋਊਗਾ। ਤੇ ਫਿਰ ਉਹ ਤੋਂ ਬਾਅਦ ਅਗਲੀ ਗੱਲ ਇਹ ਹੈ, ਫਿਰ ਅਰਦਾਸ 'ਚ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਜੋ ਕਰਨਾ ਮਹਾਰਾਜ ਨੇ ਕਰਨਾ। ਮੈਂ ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਗੁਰੂ ਘਰ ਬੈਠਾ ਮੱਥਾ ਟੇਕਣ ਗਿਆ ਸੀ, ਕਾਫੀ ਦਿਮਾਗ 'ਤੇ ਲੋਡ ਸੀਗਾ, ਜੋਬ ਦੀ ਇੰਟਰਵਿਊ ਸੀ, ਹੋਰ ਚੀਜ਼ਾਂ ਕਾਫੀ ਚੱਲ ਰਹੀਆਂ ਲਾਈਫ ਦੇ ਵਿੱਚ। ਪਰ ਉੱਥੇ ਜਦੋਂ ਮੈਂ ਜਾ ਕੇ ਮੱਥਾ ਟੇਕ ਕੇ ਗਿਆਨੀ ਜੀ ਨੇ ਪ੍ਰਸ਼ਾਦ ਦਿੱਤਾ ਤੇ ਮੈਂ ਉੱਥੇ ਬਹਿ ਗਿਆ। ਚੰਦੋਆ ਸਾਹਿਬ ਦੇ ਉੱਤੇ ਸ਼ਬਦ ਲਿਖਿਆ ਹੁੰਦਾ, ਤਾਂ ਉੱਥੇ ਸ਼ਬਦ ਸੀਗਾ, ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ। ਤੇ ਜਦੋਂ ਮੈਂ ਉੱਥੇ ਬੈਠਾ, ਮੈਂ ਯਾਰ ਇਦੋਂ ਚੰਗੀ ਕਿਸਮਤ ਕੀ ਹੋਊ, ਜਦੋਂ ਜੀ ਕਰਦਾ ਉਦੋਂ ਮਹਾਰਾਜ ਦੇ ਦਰਸ਼ਨ ਕਰਨ ਆ ਜਾਂਦੇ ਹਾਂ। ਤਾਂ ਮੇਰੀ ਸਾਰੀ ਟੈਨਸ਼ਨ ਨਾ ਇੱਕ ਮਿੰਟ 'ਚ ਆ ਗਿਆ ਵੀ ਯਾਰ ਕਿਹੜੀਆਂ ਗੱਲਾਂ ਲਈ ਫਿਰਦਾ ਮੈਂ, ਤਾਂ ਜਦੋਂ ਮਹਾਰਾਜ ਅੱਗੇ ਅਰਦਾਸ ਕਰਤੀ ਨਾ, ਬਸ ਫਿਰ ਉੱਥੇ ਛੱਡ ਦਿਓ ਵੀ ਹੁਣ ਤੇਰੇ ਤੇ ਆ ਮਹਾਰਾਜ। ਇਹ ਯਾਦ ਰੱਖਣਾ ਵੀ ਮਹਾਰਾਜ ਅੰਗ ਸੰਗ ਆ। ਆਪਾਂ ਨੂੰ ਲੱਗ ਸਕਦਾ ਮਹਾਰਾਜ ਅੰਗ ਸੰਗ ਨਹੀਂ, ਕਿਉਂਕਿ ਆਪਣੀ ਬਿਰਤੀ ਦੁਨਿਆਵੀ ਚੀਜ਼ਾਂ 'ਚ ਲੱਗੀ ਹੁੰਦੀ ਆ। ਪਰ ਜੇ ਆਪਾਂ ਇਹ ਮਹਿਸੂਸ ਕਰੀਏ ਵੀ ਦਿਲ ਤਾਂ ਧੜਕ ਰਿਹਾ ਨਾ, ਸਾਹ ਤਾਂ ਆ ਰਹੇ ਨੇ, ਅੱਖਾਂ ਤਾਂ ਦੇਖ ਰਹੀਆਂ, ਕੰਨ ਤਾਂ ਸੁਣ ਰਹੇ ਨੇ, ਇਹ ਵੀ ਤਾਂ ਮਹਾਰਾਜ ਦੀ ਕਿਰਪਾ ਹੈ। ਕਿੱਡੀ ਵੱਡੀ ਕਿਰਪਾ ਹੈ, ਜਿਉਂਦੇ ਹਾਂ, ਇਹ ਵੀ ਤਾਂ ਮਹਾਰਾਜ ਦੀ ਕਿਰਪਾ। ਤਾਂ ਉਹ ਚੀਜ਼ ਨੂੰ ਮਹਿਸੂਸ ਕਰਨ ਦੇ ਲਈ ਨਾ, ਆਹ ਵੀਡੀਓ ਖਤਮ ਕਰਨ ਤੋਂ ਪਹਿਲਾਂ ਅੱਖਾਂ ਬੰਦ ਕਰਕੇ 4-5 ਲੰਬੇ ਸਾਹ ਲਓ ਤੇ ਨਾਲ ਵਾਹਿਗੁਰੂ ਦਾ ਸਿਮਰਨ ਕਰੋ, ਉਹਨੂੰ ਮਹਿਸੂਸ ਕਰਦੇ ਹੋਏ। ਤੇ ਫਿਰ ਦੇਖੋ ਵੀ ਤੁਹਾਨੂੰ ਕੀ ਲੱਗਦਾ ਉਹਦੇ ਨਾਲ ਫਰਕ ਪੈਂਦਾ। ਮੈਨੂੰ ਤਾਂ ਪੈਂਦਾ। ਮੈਂ ਅੱਜ ਹੋਰ ਨਹੀਂ ਵੀਡੀਓ ਲੰਬੀ ਕਰਨੀ। ਅੱਜ ਮੇਰੀ ਤੁਹਾਨੂੰ ਰਿਕੁਐਸਟ ਆ ਵੀ ਇਹ ਵੀਡੀਓ ਖਤਮ ਕਰਨ ਤੋਂ ਬਾਅਦ 5-4 ਮਿੰਟ ਨਾ ਸਿਮਰਨ ਕਰੋ ਬਹਿ ਕੇ, ਸਭ ਬੰਦ ਕਰ ਦਿਓ, ਫੋਨ ਬੰਦ ਕਰ ਦਿਓ, ਸਭ ਕੁਝ ਪਾਸੇ ਰੱਖ ਦਿਓ, ਚੌਂਕੜੀ ਮਾਰ ਕੇ ਬੈਠੋ, ਥੋੜ੍ਹੀ ਜਿਹੀ ਬ੍ਰੇਕ।